ਅੱਜ ਇਸ ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ ਤੇ ਚਾਰੇ ਹੀ ਸੋਚਣ ਵਿਚਾਰਨ ਦੀ ਗਹਿਰੀ ਮੰਗ ਕਰਦੀਆਂ ਨੇ ਤੇ ਚਾਰੇ ਖਬਰਾਂ ਹੀ ਨਸ਼ਾ, ਪੁਲਿਸ, ਰਿਸ਼ਵਤਖੋਰੀ ਤੇ ਗ੍ਰਿਫਤਾਰੀ ਨਾਲ ਜੁੜੀਆਂ ਨੇ। ਤੇ ਪਹਿਲੀ ਵੱਡੀ ਖਬਰ ਤੋਂ ਸ਼ੁਰੂ ਕਰਦੇ ਹਾਂ। ਪਹਿਲੀ ਵੱਡੀ ਖਬਰ ਹੈ ਕਿ ਜਿਹੜੀ ਕਾਲੀ ਥਾਰ ਵਾਲੀ ਲੇਡੀ ਮਹਿਲਾ ਪੁਲਿਸ ਕਾਂਸਟੇਬਲ ਬਠਿੰਡਾ ਤੋਂ ਪੁਲਿਸ ਨੇ ਨਸ਼ੇ ਸਮੇਤ ਫੜੀ ਸੀ, ਉਹਦੇ ਨਾਂ ਤੇ ਹੁਣ ਫੇਰ ਵੱਡਾ ਰੌਲਾ ਪੈ ਗਿਆ ਤੇ ਵੱਡਾ ਖਿਲਾਰਾ ਪੈ ਗਿਆ ਹੈ। ਪੂਰੀ ਗੱਲ ਤੁਹਾਨੂੰ ਅੱਗੇ ਦੱਸਦੇ ਹਾਂ। ਦੂਜੀ ਵੱਡੀ ਖਬਰ ਹੈ ਕਿ ਪੁਲਿਸ ਨੇ ਹੁਣ ਫੇਰ ਵੱਡੀ ਭਾਰੀ ਮਾਤਰਾ ਦੇ ਵਿੱਚ ਨਸ਼ਾ ਚਿੱਟਾ ਫੜਨ ਦਾ ਦਾਅਵਾ ਕੀਤਾ ਹੈ। ਪੂਰੀ ਖਬਰ ਇਹ ਵੀ ਤੁਹਾਨੂੰ ਅੱਗੇ ਦੱਸਦੇ ਹਾਂ। ਤੇ ਤੀਜੀ ਖਬਰ ਹੈ ਕਿ ਇੱਕ ਪੁਲਿਸ ਥਾਣੇਦਾਰ ASI ਨੂੰ ਗ੍ਰਿਫਤਾਰ ਕੀਤਾ ਗਿਆ। ਤੇ ਚੌਥੀ ਖਬਰ ਹੈ ਕਿ ASI ਤੋਂ ਬਾਅਦ ਦੋ ਹੋਰ ਮੁਲਾਜ਼ਮ ਤੇ ਇੱਕ ਅਦਾਲਤ ਦਾ ਰੀਡਰ ਵੀ ਗ੍ਰਿਫਤਾਰ ਕੀਤੇ ਗਏ ਨੇ ਤੇ ਸਸਪੈਂਡ ਕੀਤੇ ਗਏ ਨੇ। ਹੁਣ ਚਾਰੇ ਖਬਰਾਂ ਪੂਰੀਆਂ ਸੁਣਿਓ, ਆਪਣਾ ਕੀਮਤੀ ਵਿਚਾਰ ਤੇ ਕਮੈਂਟ ਤੁਸੀਂ ਵੀ ਲਿਖਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਕਰਕੇ ਜਿਹੜਾ ਘੰਟੀ ਵਾਲਾ ਬਟਨ ਹੈ, ਸਬਸਕ੍ਰਾਈਬ ਦੇ ਨਾਲ ਬੈਲ ਵਾਲਾ ਬਟਨ ਹੈ, ਉਹ ਜ਼ਰੂਰ ਦੱਬ ਦਿਓ ਤੇ ਆਲ ਕਰ ਦਿਓ। ਹੁਣ ਸ਼ੁਰੂ ਕਰਦੇ ਹਾਂ। ਵੇਖੋ ਜੀ, ਪਿਛਲੇ ਦਿਨੀ ਜਿਹੜੀ ਥਾਰ ਵਾਲੀ ਬੀਬੀ ਪਹਿਲਾਂ ਚਿੱਟੇ ਸਮੇਤ ਫੜੀ ਗਈ ਸੀ, ਉਸ ਤੋਂ ਬਾਅਦ ਉਹਨੂੰ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ, ਹੁਣ ਉਹ ਜੇਲ੍ਹ 'ਚ ਹੈ, ਜ਼ਮਾਨਤ ਉਹਦੀ ਹਾਈ ਕੋਰਟ ਤੋਂ ਵੀ ਰੱਦ ਹੋ ਚੁੱਕੀ ਹੈ। ਹੁਣ ਉਹਦੇ ਨਾਂ ਤੇ ਵੱਡਾ ਰੌਲਾ ਪੈ ਗਿਆ। ਹੁਣ ਭਾਜਪਾ ਦੇ ਜਿਹੜੇ ਸੀਨੀਅਰ ਆਗੂ ਵਨੀਤ ਜੋਸ਼ੀ ਹੈ, ਉਹਨਾਂ ਨੇ ਸਿੱਧਾ ਦੋਸ਼ ਲਾਇਆ ਹੈ ਕਿ ਜਿਹੜੀ ਕਾਂਗਰਸ ਪਾਰਟੀ ਦੇ ਇੱਕ ਬੁਲਾਰੇ ਹੈ, ਸੀਨੀਅਰ ਬੁਲਾਰੇ ਅਰਸ਼ਪ੍ਰੀਤ ਖੰਡਿਆਲ, ਭਾਜਪਾ ਦੇ ਆਗੂ ਨੇ ਕਿਹਾ ਕਿ ਕਾਂਗਰਸ ਜਿਹੜੀ ਆ ਉਹ ਉਸ ਬੀਬੀ ਦਾ ਬਚਾਅ ਕਰਨ ਲੱਗ ਪਈ ਹੈ, ਉਸ ਬੀਬੀ ਦਾ ਬਚਾਅ ਕਰਨ ਤੇ ਉਤਰ ਆਈ ਹੈ। ਤੇ ਭਾਜਪਾ ਦੇ ਆਗੂ ਵਨੀਤ ਜੋਸ਼ੀ ਨੇ ਇਹ ਕਿਹਾ, ਉਹ ਕਹਿੰਦਾ ਵੇਖੋ, ਉਹ ਬੀਬੀ ਪਹਿਲਾਂ ਨਸ਼ੇ 'ਚ ਪੁਲਿਸ ਨੇ ਫੜੀ ਤੇ ਬਾਅਦ 'ਚ ਉਹ ਜਿਹੜਾ ਬਹੁਤ ਵੱਡਾ ਪੈਸੇ ਦਾ ਘਪਲੇ ਮਾਮਲੇ ਦੇ ਵਿੱਚ ਫੜੀ ਗਈ ਤੇ ਅੱਜ ਜਿਹੜੇ ਕਾਂਗਰਸ ਦੇ ਬੁਲਾਰੇ ਹੈ ਅਰਸ਼ਪ੍ਰੀਤ ਖੰਡਿਆਲ, ਉਹ ਉਹਦੇ ਅਦਾਲਤ ਦੇ ਵਿੱਚ ਵਕੀਲ ਬਣ ਗਏ ਆ। ਭਾਜਪਾ ਕਹਿੰਦੀ ਹੈ ਕਿ ਉਹਨੂੰ ਬਚਾਉਣ ਲੱਗ ਪਿਆ ਹੈ। ਭਾਜਪਾ ਦੇ ਬੁਲਾਰੇ ਕਹਿ ਰਹੇ ਆ ਕਿ ਕਾਂਗਰਸ ਉਸ ਮਹਿਲਾ ਕਾਂਸਟੇਬਲ ਨੂੰ ਬਚਾ ਰਹੀ ਹੈ ਜਿਹਦੇ ਤੇ ਨਸ਼ਿਆਂ ਦੇ ਤੇ ਬਹੁਤ ਸਾਰਾ ਪੈਸਾ ਇਕੱਠਾ ਕਰਨ ਦੇ ਦੋਸ਼ ਨੇ ਤੇ ਉਹ ਜੇਲ੍ਹ 'ਚ ਹੈ। ਹੁਣ ਇੱਥੇ ਰੌਲਾ ਪੈ ਗਿਆ।
ਕਾਂਗਰਸ ਤੇ ਭਾਜਪਾ ਭਿੜ ਰਹੀ ਹੈ ਔਰ ਜਿਹੜੀ ਆਮ ਆਦਮੀ ਪਾਰਟੀ ਹੈ, ਵਿੱਚੇ ਸਵਾਲ ਉਹਦੇ ਤੇ ਵੀ ਉੱਠ ਰਹੇ ਨੇ, ਸਵਾਲ ਪੁਲਿਸ ਤੇ ਵੀ ਉੱਠ ਰਹੇ ਨੇ ਕਿ ਪਹਿਲਾਂ ਜਦੋਂ ਉਹਦੀ ਚਿੱਟੇ ਦੇ ਮਾਮਲੇ 'ਚ ਜ਼ਮਾਨਤ ਹੋ ਗਈ ਸੀ ਤੇ ਪੁਲਿਸ ਨੇ ਹੁਣ ਕਿਉਂ ਦਿੱਤੀ? ਹੁਣ ਜਦੋਂ ਕਾਂਗਰਸ ਦੇ ਬੁਲਾਰੇ ਤੇ ਦੋਸ਼ ਲੱਗੇ ਤਾਂ ਉਹਨੇ ਅੱਗੋਂ ਕੀ ਜਵਾਬ ਦਿੱਤਾ? ਹਾਸੋ ਹੀ ਨੇ ਜੇ ਜਵਾਬ ਨੇ ਸਾਰਿਆਂ ਦੇ। ਉਹ ਵਕੀਲ ਸਾਹਿਬ ਜਿਹੜੇ ਨੇ ਅਰਸ਼ਪ੍ਰੀਤ ਕਲੇ ਖੜਿਆਲ, ਉਹ ਕਹਿੰਦੇ ਵੇਖੋ ਜੀ, ਮੇਰੀ ਰਾਜਨੀਤਿਕ ਜ਼ਿੰਦਗੀ ਹੋਰ ਹੈ ਤੇ ਜਿਹੜੀ ਮੇਰੀ ਪ੍ਰੋਫੈਸ਼ਨਲ ਕਿੱਤਾਕਾਰੀ ਜ਼ਿੰਦਗੀ ਹੈ ਉਹ ਹੋਰ ਹੈ। ਕਹਿੰਦੇ ਰਾਜਨੀਤੀ ਦੇ ਵਿੱਚ ਮੈਂ ਨਸ਼ੇ ਦੇ ਖਿਲਾਫ ਹਾਂ, ਮੈਂ ਰਿਸ਼ਵਤਖੋਰੀ ਦੇ ਜਾਂ ਇਦਾਂ ਪੈਸਾ ਇਕੱਠਾ ਕਰਨ ਦੇ ਖਿਲਾਫ ਹਾਂ। ਔਰ ਉਹ ਕਾਂਗਰਸ ਦੇ ਬੁਲਾਰੇ ਵਕੀਲ ਸਾਹਿਬ ਕਹਿੰਦੇ ਨੇ ਕਿ ਪਹਿਲੀ ਤਾਂ ਗੱਲ ਮੈਂ ਨਸ਼ੇ ਦੇ ਕੇਸ 'ਚ ਉਹਦਾ ਵਕੀਲ ਨਹੀਂ ਆ, ਮੈਂ ਤਾਂ ਜਿਹੜੇ ਕੇਸ ਦੇ ਵਿੱਚ ਪੈਸਿਆਂ ਵਾਲੇ ਕੇਸ 'ਚ ਉਹਨੂੰ ਵਿਜੀਲੈਂਸ ਨੇ ਹੁਣ ਫੜਿਆ, ਮੈਂ ਤਾਂ ਉਹਦਾ ਵਕੀਲ ਆ। ਦੂਜੀ ਗੱਲ ਉਹ ਕਹਿੰਦੇ ਵੇਖੋ, ਜਿਵੇਂ ਇੱਕ ਡਾਕਟਰ ਹੈ ਤੇ ਡਾਕਟਰ ਦੇ ਕੋਲ ਜਦੋਂ ਕੋਈ ਵਿਅਕਤੀ ਆਉਂਦਾ ਹੈ ਤਾਂ ਉਹਦਾ ਕੰਮ ਇਲਾਜ ਕਰਨਾ ਹੈ, ਉਹ ਇਹ ਨਹੀਂ ਵੇਖਦਾ ਇਹ ਮੁਲਜ਼ਮ ਹੈ, ਇਹ ਦੋਸ਼ੀ ਹੈ, ਗੁਨਾਹਗਾਰ ਹੈ ਕਿ ਕੀ ਹੈ, ਉਹ ਇਲਾਜ ਕਰਦਾ। ਤੇ ਇਸ ਤਰ੍ਹਾਂ ਕਰਕੇ ਕਾਂਗਰਸ ਦੇ ਬੁਲਾਰੇ ਜਿਹੜੇ ਆ ਅਰਸ਼ਪ੍ਰੀਤ ਸਾਹਿਬ, ਉਹ ਆਪਣਾ ਬਚਾਅ ਕਰ ਰਹੇ ਨੇ ਤੇ ਨਾਲੇ ਉਹ ਇਹ ਵੀ ਦਲੀਲ ਦੇ ਰਹੇ ਨੇ ਕਿ ਜਿਹੜੇ ਬੀਜੇਪੀ ਦੇ ਆਗੂ ਨੇ ਹੋਰ ਕਿੰਨੇ ਸਾਰੇ, ਉਹ ਵੀ ਇਹੋ ਜਿਹੀਆਂ ਗਤੀਵਿਧੀਆਂ ਦੇ ਵਿੱਚ ਪਹਿਲਾਂ ਪਾਏ ਗਏ, ਪਰ ਬੀਜੇਪੀ ਨੇ ਉਹਨਾਂ ਨੂੰ ਕੱਢਿਆ ਨਹੀਂ। ਹੁਣ ਜਿਹੜੀਆਂ ਗੱਲਾਂ ਕਾਂਗਰਸ ਦੇ ਬੁਲਾਰੇ ਜਿਹੜੇ ਵਕੀਲ ਬਣੇ ਨੇ ਉਹ ਥਾਰ ਵਾਲੀ ਬੀਬੀ ਦੇ ਉਹ ਕਰ ਰਹੇ ਨੇ, ਕੀ ਤੁਹਾਨੂੰ ਠੀਕ ਲੱਗਦੀਆਂ ਨੇ? ਦੇਖੋ, ਕਹਿਣਾ ਤਾਂ ਇਹ ਬਣਦਾ ਕਿ ਅਸੀਂ ਗਲਤ ਨਹੀਂ ਕਰ ਰਹੇ, ਤੇ ਜੇ ਕੋਈ ਇਹ ਕਵੇ ਵੀ ਤੁਸੀਂ ਵੀ ਕਰ ਰਹੇ ਹੋ, ਤੁਸੀਂ ਵੀ ਗਲਤ ਕੀਤਾ, ਕੀ ਇਹ ਠੀਕ ਹੈ? ਹੁਣ ਜਿਹੜੇ ਕਾਂਗਰਸ ਦੇ ਬੁਲਾਰੇ ਜਿਹੜੇ ਕੇਸ ਲੜ ਰਹੇ ਆ ਉਹਦਾ ਵੇਖੋ ਸਿੱਧੀ ਗੱਲ, ਜਦੋਂ ਕੋਈ ਕਿਸੇ ਦਾ ਵਕੀਲ ਬਣਦਾ ਹੈ, ਐਡਵੋਕੇਸੀ ਕਰਦਾ, ਤੇ ਇਹਦਾ ਮਤਲਬ ਹੁੰਦਾ ਕਿ ਉਹ ਉਹਨੂੰ ਬਚਾਉਣਾ ਚਾਹੁੰਦਾ ਹੈ। ਇਹਦਾ ਮਤਲਬ ਕਿ ਥਾਰ ਵਾਲੀ ਬੀਬੀ ਨੂੰ ਕਾਂਗਰਸ ਦੇ ਬੁਲਾਰੇ ਸਾਹਿਬ ਬਚਾਉਣਾ ਤਾਂ ਚਾਹੁੰਦੇ ਹੀ ਨਹੀਂ। ਮੈਂ ਭਾਜਪਾ ਦੇ ਪੱਖ 'ਚ ਨਹੀਂ ਆ, ਭਾਜਪਾ ਵੀ ਆਪਦੀਆਂ ਬਹੁਤ ਸਾਰੀਆਂ ਗੱਲਾਂ ਤੇ ਦੋਗਲੀ ਹੈ, ਜਿਵੇਂ ਕਿ ਕਾਂਗਰਸ ਦੇ ਬੁਲਾਰੇ ਨੇ ਕਿਹਾ। ਪਰ ਸਵਾਲ ਇਹ ਹੈ ਕਿ ਜਿਹੜੇ ਗਲਤ ਕੰਮਾਂ 'ਚ ਪਏ ਹੋਏ ਨੇ, ਜਦੋਂ ਪਿੰਡਾਂ ਦੇ ਸਰਪੰਚ ਤੱਕ ਮਤੇ ਪਾਉਣ ਪਾ ਰਹੇ ਹੋਣ ਵੀ ਜਿਹੜੇ ਨਸ਼ਿਆਂ ਦੇ ਕੇਸਾਂ 'ਚ ਫੜੇ ਗਏ ਹੋਣ ਉਹਨਾਂ ਦੀ ਅਸੀਂ ਜ਼ਮਾਨਤ ਵੀ ਨਹੀਂ ਕਰਾਉਣੀ, ਉਹਨਾਂ ਦੀ ਜ਼ਮਾਨਤ ਵੀ ਨਹੀਂ ਦੇਣੀ, ਉਹ ਤਾਂ ਸਮਾਜ ਨੂੰ ਬਰਬਾਦ ਕਰ ਰਹੇ ਨੇ, ਤਾਂ ਫਿਰ ਇੱਕ ਉਸ ਰਾਜਨੀਤਿਕ ਪਾਰਟੀ ਦੇ ਬੁਲਾਰੇ ਨੂੰ ਉਹਦਾ ਵਕੀਲ ਬਣਨਾ ਜ਼ਰੂਰੀ ਸੀ ਜਿਹਦੇ ਤੇ ਨਸ਼ਿਆਂ ਦੇ ਵੀ ਦੋਸ਼ ਲੱਗੇ, ਬਾਅਦ ਚ ਗਲਤ ਤਰੀਕਿਆਂ ਨਾਲ ਪੈਸਾ ਇਕੱਠਾ ਕਰਨ ਦੇ ਵੀ ਦੋਸ਼ ਲਾ ਕੇ ਵਿਜੀਲੈਂਸ ਨੇ ਉਹਨੂੰ ਫੜਿਆ ਹੋਇਆ, ਕਿ ਉਹਨੂੰ ਬਚਾਉਣ ਦੇ ਲਈ ਉਹਦਾ ਵਕੀਲ ਬਣਨਾ ਕਾਂਗਰਸ ਪਾਰਟੀ ਦੇ ਬੁਲਾਰੇ ਲਈ ਜ਼ਰੂਰੀ ਸੀ?
ਤੁਸੀਂ ਕੀ ਸਮਝਦੇ ਹੋ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖੋ। ਹੁਣ ਅਗਲੀ ਵੱਡੀ ਖਬਰ ਜਿਹੜੀ ਆ ਉਹ ਇਹ ਆ ਰਹੀ ਹੈ ਕਿ ਇੱਕ ਸੌ ਚੁਤਾਲੀਵਾਂ ਦਿਨ ਯੁੱਧ ਨਸ਼ਿਆਂ ਵਿਰੁੱਧ ਦਾ ਸਰਕਾਰ ਕਹਿੰਦੀ ਚੱਲਿਆ, ਤੇ ਸਰਕਾਰ ਕਹਿੰਦੀ ਬੀਤੇ ਇੱਕ ਦਿਨ ਦੇ ਵਿੱਚ ਅਸੀਂ ਚਾਰ ਸੌ ਬਾਈ ਥਾਵਾਂ ਤੇ ਨਸ਼ਾ ਫੜਨ ਲਈ ਛਾਪੇ ਮਾਰੇ। ਸਰਕਾਰ ਕਹਿੰਦੀ ਇੱਕ ਸੌ ਤਿੰਨ ਨਸ਼ਾ ਤਸਕਰ ਅਸੀਂ ਫੜੇ ਤੇ ਸਰਕਾਰ ਕਹਿੰਦੀ ਤਿਹੱਤਰ ਪਰਚੇ ਅਸੀਂ ਬੀਤੇ ਦਿਨ 'ਚ ਨਸ਼ੇ ਦੇ ਦਰਜ ਕੀਤੇ। ਨਾਲ ਹੀ ਇੱਕ ਬਹੁਤ ਵੱਡੀ ਖਬਰ ਮੋਟਾ ਚਿੱਟਾ ਨਸ਼ਾ ਫੜਨ ਦੀ ਫਰੀਦਕੋਟ ਤੋਂ ਆਈ। ਫਰੀਦਕੋਟ ਦੀ ਪੁਲਿਸ ਇਹ ਦਾਅਵਾ ਕਰ ਰਹੀ ਹੈ ਕਿ ਇੱਕ ਜਿਹੜੀ ਕਾਰ ਆ ਉਹ ਆ ਰਹੀ ਸੀ ਤਲਵੰਡੀ ਵਾਲੇ ਪਾਸੇ ਤੋਂ ਤੇ ਚੰਦ ਬਾਜਾ ਦੇ ਕੋਲ ਨਾਕਾ ਲਾ ਕੇ ਤੇ ਸਾਡੀ ਪੁਲਿਸ ਨੇ ਇੱਕ ਗੱਡੀ ਰੋਕੀ, ਤਲਾਸ਼ੀ ਲਈ, ਇੱਕ ਕਿਲੋ ਤੇ ਤੇਈ ਗ੍ਰਾਮ ਉਹਦੇ ਚੋਂ ਨਸ਼ਾ ਚਿੱਟਾ ਫੜਿਆ ਗਿਆ। ਪੁਲਿਸ ਇਹ ਕਹਿੰਦੀ ਹੈ ਕਿ ਦੋਵੇਂ ਵਿਅਕਤੀ ਜਿਹੜੇ ਫੜੇ ਗਏ ਆ, ਇੱਕ ਦਾ ਨਾਂ ਪੁਲਿਸ ਨਿਸ਼ਾਨ ਸਿੰਘ ਦੱਸ ਰਹੀ ਹੈ ਤੇ ਦੂਜੇ ਦਾ ਨਾਂ ਪੁਲਿਸ ਜਿਹੜੀ ਆ ਉਹ ਦੱਸ ਰਹੀ ਹੈ, ਤੇ ਦੋਵੇਂ ਵਿਅਕਤੀ ਜਿਹੜੇ ਨੇ ਉਹ ਫਿਰੋਜ਼ਪੁਰ ਦੇ ਪੁਲਿਸ ਦੱਸ ਰਹੀ ਹੈ। ਤੇ ਪੁਲਿਸ ਕਹਿ ਰਹੀ ਹੈ ਕਿ ਇਹ ਵਿਅਕਤੀ ਪਹਿਲਾਂ ਵੀ ਇਹੋ ਜਿਹੇ ਕੰਮਾਂ ਦੇ ਵਿੱਚ ਲਿਪਤ ਨੇ, ਇਸ ਕਰਕੇ ਫੜੇ ਗਏ। ਹੁਣ ਇਹਦੇ ਨਾਲ ਹੀ ਜਿਹੜੀ ਅਗਲੀ ਖਬਰ ਉਹ ਪੁਲਿਸ ਨਾਲ ਜੁੜੀ ਹੈ। ਪੁਲਿਸ ਦਾ ਇੱਕ ਥਾਣੇਦਾਰ ASI ਵਿਜੀਲੈਂਸ ਨੇ ਰਿਸ਼ਵਤ ਲੈਂਦਾ ਰੰਗੇ ਹੱਥੀਂ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ। ਵਿਜੀਲੈਂਸ ਕਹਿੰਦੀ ਹੈ ਕਿ ਇਹ ਵਿਅਕਤੀ, ਇਹ ਜਿਹੜਾ ਥਾਣੇਦਾਰ ਆ, ਵੀਹ ਹਜ਼ਾਰ ਰੁਪਈਆ ਰਿਸ਼ਵਤ ਇਹ ਲੈ ਰਿਹਾ ਸੀਗਾ ਜਦੋਂ ਇਹਨੂੰ ਫੜਿਆ। ਤੇ ਵਿਜੀਲੈਂਸ ਇਹ ਕਹਿੰਦੀ ਹੈ ਵੀ ਲੈ ਇਸ ਕਰਕੇ ਰਿਹਾ ਸੀ ਕਿਉਂਕਿ ਇੱਕ ਵਿਅਕਤੀ ਦਾ ਸਮਾਨ ਜ਼ਬਤ ਕੀਤਾ ਹੋਇਆ ਸੀ ਤੇ ਉਹਨੂੰ ਸਮਾਨ ਵਾਪਸ ਕਰਨ ਦੇ ਬਦਲੇ 'ਚ ਵੀਹ ਹਜ਼ਾਰ ਰੁਪਈਆ ਇਹ ਜਿਹੜਾ ਥਾਣੇਦਾਰ ਆ ਇਹ ਰਿਸ਼ਵਤ ਲੈ ਰਿਹਾ ਸੀ, ਔਰ ਉਹ ਥਾਣੇਦਾਰ ਸੰਗਰੂਰ ਤੋਂ ਫੜਿਆ ਗਿਆ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਜ਼ਿਲ੍ਹੇ ਤੋਂ। ਸਵਾਲ ਇਹਦੇ ਤੇ ਸਾਰੀਆਂ ਗੱਲਾਂ ਤੇ ਕਈ ਸਾਰੇ ਨੇ, ਉਹ ਆਪਾਂ ਕਰਦੇ ਹਾਂ ਬਾਅਦ ਚ, ਪਰ ਇਹਦੇ ਨਾਲ ਹੀ ਇੱਕ ਜ਼ਿਲ੍ਹਾ ਅਦਾਲਤ ਦਾ ਰੀਡਰ ਵੀ ਰਿਸ਼ਵਤ ਲੈਂਦਾ ਵਿਜੀਲੈਂਸ ਨੇ ਫੜਨ ਦਾ ਦਾਅਵਾ ਕੀਤਾ। ਵਿਜੀਲੈਂਸ ਨੇ ਦਾਅਵਾ ਕੀਤਾ ਹੈ ਕਿ ਜਿਹੜੀ ਖਪਤਕਾਰ ਅਦਾਲਤ ਕੰਜ਼ਿਊਮਰ ਕੋਰਟ ਦਾ ਰੀਡਰ ਤਰਨਤਾਰਨ ਦੇ ਵਿੱਚ ਤੈਨਾਤ ਸੀਗਾ ਤੇ ਉਹ ਰਿਸ਼ਵਤ ਲੈ ਰਿਹਾ ਸੀ ਤੇ ਉਹਨੂੰ ਵੀ ਗ੍ਰਿਫਤਾਰ ਕੀਤਾ। ਹੁਣ ਦੋ ਮੁਲਾਜ਼ਮ ਸਸਪੈਂਡ ਕੀਤੇ ਗਏ ਨੇ ਮੋਗੇ ਦੇ ਵਿੱਚ। ਉਹ ਕਾਹਤੋਂ ਕੀਤੇ ਨੇ? ਨਹਿਰੀ ਵਿਭਾਗ ਚੋਂ ਦੋਵੇਂ ਮੁਲਾਜ਼ਮ ਕੰਮ ਕਰਦੇ ਸੀ ਤੇ ਵਿਭਾਗ ਦਾ ਕਹਿਣਾ ਹੈ ਵੀ ਇਹਨਾਂ ਨੇ ਜਿਹੜੇ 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 ਸੇਮ ਨਾਲੇ ਸੀ ਉਹਨਾਂ ਦੀ ਖੁਦਾਈ ਨਹੀਂ ਕਰਾਈ, ਓਵਰਫਲੋ ਹੋਣ ਕਾਰਨ ਪਾਣੀ ਜਿਹੜਾ ਹੈ ਮੀਂਹ ਦਾ ਉਹ ਲੋਕਾਂ ਦੇ ਘਰਾਂ ਨੂੰ ਡੁਬੋ ਰਿਹਾ ਤੇ ਲੋਕਾਂ ਦੇ ਘਰ ਡਿੱਗਣ ਤੱਕ ਆ ਗਏ ਨੇ, ਇਸ ਕਰਕੇ ਅਸੀਂ ਇਹ ਦੋਵੇਂ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਸਸਪੈਂਡ ਕਰਦੇ ਹਾਂ। ਹੁਣ ਇਹਨਾਂ ਸਾਰੀਆਂ ਖਬਰਾਂ ਤੇ ਸਵਾਲ ਕੀ ਨੇ? ਪਹਿਲਾ ਸਵਾਲ, ਪਹਿਲੀ ਖਬਰ ਤੇ ਤੁਸੀਂ ਦੱਸੋ ਕਿ ਜਿਹੜੇ ਕਾਂਗਰਸ ਦੇ ਬੁਲਾਰੇ ਅਰਸ਼ਪ੍ਰੀਤ ਖੰਡਿਆਲ ਆ, ਉਹਨਾਂ ਨੂੰ ਥਾਰ ਵਾਲੀ ਬੀਬੀ ਦੇ ਵਕੀਲ ਬਣ ਕੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ? ਤੁਸੀਂ ਕੀ ਕਹੋਗੇ? ਦੂਜਾ ਸਵਾਲ ਇਹਦੇ ਨਾਲ ਜੁੜਿਆ ਕਿ ਪਹਿਲਾਂ ਉਹਦੀ ਜ਼ਮਾਨਤ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਨੇ ਇੰਨੀ ਛੇਤੀ ਕਿਉਂ ਹੋਣ ਦਿੱਤੀ ਸੀ? ਇਹ ਦੂਜਾ ਸਵਾਲ। ਹੁਣ ਤੀਜਾ ਸਵਾਲ, ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਕਹਿੰਦੀ ਹੈ ਕਿ ਜਿਹੜਾ ਨਸ਼ਿਆਂ ਦੇ ਖਿਲਾਫ ਬਹੁਤ ਵੱਡੀ ਮੁਹਿੰਮ ਚੱਲ ਰਹੀ ਹੈ ਤੇ ਨਸ਼ਿਆਂ ਨੂੰ ਵੱਡੀ ਠੱਲ ਪੈ ਗਈ ਹੈ, ਪਰ ਰੋਜ਼ ਜਿੰਨੇ ਵੱਡੇ ਪੱਧਰ ਤੇ ਨਸ਼ਾ, ਮੋਟੀ ਨਸ਼ੇ ਦੀ ਮਾਤਰਾ ਕਾਰਾਂ 'ਚ ਲਿਜਾਂਦੇ ਵਿਅਕਤੀ ਫੜੇ ਜਾ ਰਹੇ ਨੇ, ਕੀ ਤੁਹਾਨੂੰ ਲੱਗਦਾ ਹੈ ਵੀ ਨਸ਼ੇ ਦੇ ਖਿਲਾਫ ਨਸ਼ਾ ਵੇਚਣ ਵਾਲੇ ਡਰੇ ਹੋਏ ਨੇ? ਜਿਵੇਂ ਹੁਣ ਆਹ ਪੁਲਿਸ ਨੇ ਕਿਹਾ ਵੀ ਬੇਖੌਫ ਕਾਰ ਦੇ ਵਿੱਚ ਕਿਲੋ ਤੋਂ ਵੱਧ ਨਸ਼ਾ ਲੈ ਕੇ ਉਹ ਜਾ ਰਹੇ ਸੀ, ਜੇ ਉਹਨਾਂ ਨੂੰ ਡਰ ਹੁੰਦਾ ਕੀ ਉਹ ਇਦਾਂ ਕਰਦੇ? ਫਿਰ ਡਰ ਕਿਉਂ ਨਹੀਂ ਪੈ ਰਿਹਾ? ਸਵਾਲ ਇਹ ਆ। ਬੀਤੇ ਕੱਲ ਵੀ ਫੜਿਆ ਨਸ਼ਾ। ਹੁਣ ਜਿਵੇਂ ਪੁਲਿਸ ਨੇ ਕਿਹਾ ਵੀ ਅਸੀਂ ਇੱਕ ਸੌ ਤਿੰਨ ਨਸ਼ਾ ਸਮਗਲਰ ਫੜੇ ਆ ਬੀਤੇ ਕੱਲ, ਤਿਹੱਤਰ ਪਰਚੇ ਦਰਜ ਕੀਤੇ ਆ, ਪਰ ਸਵਾਲ ਇਹ ਆ ਕਿ ਜਿਹੜੇ ਨਸ਼ੇ ਦਾ ਕੰਮ ਕਰਦੇ ਨੇ ਉਹਨਾਂ ਤੇ ਡਰ ਕਿਉਂ ਨਹੀਂ ਪੈ ਰਿਹਾ, ਉਹ ਹਟ ਕਿਉਂ ਨਹੀਂ ਰਹੇ? ਜਦੋਂ ਪਿੰਡਾਂ 'ਚ ਲੋਕਾਂ ਨੂੰ ਪੁੱਛੀਦਾ, ਉਹ ਕਹਿੰਦੇ ਯਾਰ ਕੰਮ ਤਾਂ ਉਵੇਂ ਹੀ ਚੱਲੀ ਜਾਂਦਾ, ਜਿਹੜੇ ਚਿੱਟਾ ਲਾਉਣ ਵਾਲੇ ਆ ਉਹਨਾਂ ਨੂੰ ਉਵੇਂ ਹੀ ਮਿਲੀ ਜਾਂਦਾ, ਓਵਰਡੋਜ਼ ਨਾਲ ਮੌਤਾਂ ਵੀ ਹੋ ਜਾਂਦੀਆਂ। ਤਾਂ ਤੁਹਾਡੇ ਤੋਂ ਮੈਂ ਪੁੱਛਣਾ ਚਾਹੁੰਦਾ ਕਿ ਤੁਹਾਡੇ ਇਲਾਕਿਆਂ ਦੇ ਵਿੱਚ ਨਸ਼ਾ ਖਤਮ ਹੋ ਗਿਆ ਕਿ ਅਜੇ ਚੱਲੀ ਹੈ? ਤਮਾਮ ਸਵਾਲ ਨੇ। ਬਹੁਤ ਮਿਹਰਬਾਨੀ, ਸ਼ੁਕਰੀਆ।